ਹਲਕਾ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਲਗਾਤਾਰ ਹੜ੍ਹ ਪੀੜਤ ਪਰਿਵਾਰਾਂ ਦੀ ਸੇਵਾ ਵਿੱਚ ਜੁਟੇ ਹੋਏ ਨਜ਼ਰ ਆ ਰਹੇ ਹਨ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵਿਧਾਇਕ ਜਗਦੀਪ ਕੰਬੋਜ ਗੋਲਡੀ ਖੁਦ ਟਰੈਕਟਰ ਟਰਾਲੀ ਚਲਾ ਕੇ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਅਤੇ ਪਸ਼ੂਆਂ ਲਈ ਹਰਾ ਚਾਰਾ ਪਹੁੰਚਾਉਂਦੇ ਨਜ਼ਰ ਆ ਰਹੇ ਹਨ। ਇਸ ਮੌਕੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਕਿਹਾ ਕਿ ਹਲਕੇ ਦੇ ਵਿੱਚ ਹੜ੍ਹ ਪੀੜਤ ਪਰਿਵਾਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰਪ੍ਰੀਤ ਸਿੰਘ ਭੁੱਚਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਚਾਰਾ ਭੇਜਿਆ, ਔਰ ਮੇਰੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਹਰ ਉਹ ਸਹੂਲਤ ਸਾਰੇ ਪਿੰਡਾਂ ਨੂੰ ਪੂਰੀ ਕਰਕੇ ਦਿੱਤੀ ਹੈ। ਔਰ ਚਾਹੇ ਮੇਰੇ ਛੋਟੇ ਭਰਾ ਰਮਨ ਹੋਰੀ, ਇਹਨਾਂ ਨੇ ਅੱਜ ਪੱਠਿਆਂ ਦੀ ਸੇਵਾ ਕੀਤੀ ਹੈ, ਫੌਜੀ ਹੋਰੀ ਪਹਿਲਾਂ ਤੂੜੀ ਦੀ ਸੇਵਾ ਕਰੀ ਸੀ। ਅੱਡ ਅੱਡ ਪਿੰਡਾਂ 'ਚ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਵਲੰਟੀਅਰ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰੀ ਜਾਂਦਾ, ਕੋਈ ਰਾਸ਼ਨ ਦੀ, ਕੋਈ ਮੱਛਰਦਾਨੀਆਂ ਦੀ। ਇਦੂੰ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ ਔਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਕੀ ਚੀਜ਼ ਸੇਵਾ ਕੀਤੀ?
ਅੱਜ ਅਸੀਂ ਹਰਾ ਚਾਰਾ ਹੈ ਔਰ ਜਿਹੜਾ ਉਹ ਪੱਠਿਆਂ ਵਾਲਾ ਅਚਾਰ ਬੋਲਦੇ ਆ, ਉਹ ਦਿੱਤਾ ਗਿਆ। ਥਰਡ ਅਸੀਂ ਘਰ ਦਾ ਰਾਸ਼ਨ ਦੇਣ ਲੱਗੇ ਹਾਂ ਔਰ ਮੱਛਰ।